ਐਸਟੀਐਫ ਮੋਹਾਲੀ ਕੀ ਟੀਮ ਵੱਲੋਂ ਇੱਕ ਕਥਿਤ ਵਿਅਕਤੀ ਨੂੰ ਕਾਬੂ ਕੀਤਾ ਗਿਆ, ਜਿਸ ਤੋਂ ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ। ਪੁਲਿਸ ਐਸਟੀਐਫ ਮੋਹਾਲੀ ਕੀ ਟੀਮ ਲਗਾਤਾਰ ਇਸ ਇਲਾਕੇ ਦੇ ਵਿੱਚ ਨਸ਼ਾ ਵੇਚਣ ਵਾਲਿਆਂ ਦੇ ਖਿਲਾਫ ਮੁਹਿੰਮ ਚਲਾਈ ਹੋਈ ਹੈ ਔਰ ਉਸੇ ਕੇ ਤਹਿਤ ਇਸ ਕਥਿਤ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਔਰ ਕਥਿਤ ਆਰੋਪੀ ਨੂੰ ਸਮਾਣਾ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਹੈ। ਗੱਲਬਾਤ ਕਰਦੇ ਹਾਂ, ਪੁਲਿਸ ਅਧਿਕਾਰੀ ਅਵਤਾਰ ਸਿੰਘ ਹੈ। ਇਹ ਜਿਹੜਾ ਕਥਿਤ ਮੁਲਜ਼ਮ ਹੈ, ਕੀ ਨਾਮ ਹੈ, ਕਿਸ ਤਰ੍ਹਾਂ ਇਨਫੋਰਮੇਸ਼ਨ ਮਿਲੀ, ਸਾਰੀ ਦੱਸੋ।
ਇਹ ਬੰਦਾ ਹੈਗਾ ਜੀ ਆਪਣਾ ਸੁਖਦੇਵ ਸਿੰਘ ਉਰਫ ਸੁੱਖਾ, ਸਨ of Gurmel Singh, ਵਾਸੀ ਪਿੰਡ ਬਿਜਲਪੁਰ ਦਾ ਰਹਿਣ ਵਾਲਾ ਹੈ। ਸਾਨੂੰ ਇਤਲਾਹ ਮਿਲੀ ਸੀ ਵੀ ਇਹ ਨਸ਼ੇ ਦੀਆਂ ਗੋਲੀਆਂ ਵੇਚਦਾ ਹੈ ਕਾਫੀ ਚਿਰ ਤੋਂ। ਇਹਦੀ ਇਤਲਾਹ ਤੇ ਅਸੀਂ ਮਿਤੀ ਅੱਠ ਤਰੀਕ ਨੂੰ, ਅੱਠ ਚਾਰ ਚੌਵੀ ਨੂੰ ਅਸੀਂ ਨਾਕਾਬੰਦੀ ਕਰਕੇ ਇਹਦੇ ਘਰ ਦੇ ਨੇੜੇ ਬਾਹਰ ਗਲੀ 'ਚ ਰੇਡ ਕੀਤੀ। ਇਹ ਸਾਨੂੰ ਗੋਲੀਆਂ ਦੇਣ ਆ ਰਹੇ ਆਪਣੇ ਗਾਹਕ ਨੂੰ। ਉੱਥੇ ਨੂੰ ਫੜ ਕੇ ਮੌਕੇ ਤੇ ਇਹਦੇ ਕੋਲ ਅੱਠ ਸੌ ਗੋਲੀਆਂ ਨਸ਼ੀਲੀਆਂ ਬਰਾਮਦ ਹੋਈਆਂ ਸਾਨੂੰ। ਉਹ ਤੋਂ ਬਾਅਦ ਇਹਦਾ ਰਿਮਾਂਡ ਲਿਆ, ਫਿਰ ਅਸੀਂ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਦੋ ਦਿਨ ਦਾ ਸਮਾਣਾ ਅਦਾਲਤ ਤੋਂ ਰਿਮਾਂਡ ਲੈ ਕੇ ਇਹਦੀ ਪੁੱਛਗਿੱਛ ਕੀਤੀ ਆ।
ਸਮਾਣਾ ਅਦਾਲਤ।
ਅੱਗੇ ਤਫਤੀਸ਼ ਕਰ ਰਹੇ ਵੀ ਕਿੱਥੋਂ ਲੈ ਕੇ ਆ ਰਿਹਾ, ਕਿੱਥੇ ਵੇਚਦਾ ਸੀ, ਕਿੱਥੇ ਕਿੱਥੇ ਚੱਲਦਾ ਹੈ। ਅੱਜ ਇਹਨੂੰ ਪੇਸ਼ ਦੁਬਾਰਾ ਕਰ ਰਹੇ ਕੋਰਟ 'ਚ।
ਟੋਟਲ ਗੋਲੀ ਕਿੰਨੀ ਬਰਾਮਦ ਹੋਈ?
ਆ ਟੋਟਲ ਅੱਠ ਸੌ ਹੋਈਆਂ ਨੇ, ਬਾਕੀ ਅਜੇ ਅੱਗੇ ਚੱਲਦੀ ਰਿਕਵਰੀ ਕੀ ਹੁੰਦਾ ਹਿਸਾਬ ਕਿਤਾਬ ਦੇਖਾਂਗੇ ਜੇ ਕੀ ਬਣਦਾ ਉਸ ਤੋਂ ਅੱਗੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.